ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਹਲਕਾ ਗੁਰੂ ਹਰਸਹਾਏ ਦੇ ਪਿੰਡ ਚੱਕ ਸੋਮੀਆਂ ਉਰਫ ਵਾਣਾ ਦੇ ਵਿੱਚ ਨਾ, ਤੇ ਜਿੱਥੇ ਆਪਣੇ ਭੂਆ ਜੀ ਹਰੀ ਰਹਿੰਦੇ ਨੇ। ਤੇ ਇੱਥੇ ਆਪਣੇ ਭੂਆ ਜੀ ਦੇ ਬੇਟੇ ਸੁਖਦਰਸ਼ਨ ਗਿੱਲ ਬੂਟੇ ਰਵੀਰਾ ਨੇ ਨਾ Makki ਲਾਈ ਆ, ਤੇ Makki ਦਾ ਕੱਦ ਕਹਿੰਦੇ ਛੇ ਛੇ ਫੁੱਟ ਤੱਕ ਹੋ ਗਿਆ ਤੇ ਪੰਜਾਹ ਕੁ ਦਿਨਾਂ ਦੀ ਹੈਗੀ ਆ ਹਨਾ। ਤੇ ਆਜੋ ਆਪਾਂ ਕਰਦੇ ਆਂ ਬੂਟੇ ਵੀਰ ਨਾਲ ਗੱਲ। ਬੂਟਾ ਕਹਿੰਦਾ ਵੀ ਮੈਂ ਕੈਮਰੇ ਦੇ ਸਾਹਮਣੇ ਨਹੀਂ ਆਉਣਾਗਾ, ਤੇ ਪਿੱਛੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਨਾ। ਹੋਰ ਬੂਟੇ ਵੀਰ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜਗਮੀਤ ਵੀਰੇ, ਤੁਸੀਂ ਸੁਣਾਓ?
ਬਸ ਵਧੀਆ ਨੇ। ਤੇ ਸੁਖਦਰਸ਼ਨ, ਇਹ ਕਿੰਨੇ ਦਿਨਾਂ ਦੀ ਹੋ ਗਈ Makki ਆਪਣੀ ਹੁਣ ਤੱਕ ਜਿਹੜੀ?
ਇਹ ਵੀਰੇ ਹੋ ਗਈ ਪੰਜਾਹ ਪਚਵੰਜਾ ਦਿਨ ਦੀ ਹੋ ਗਈ ਹੈ ਜੀ।
ਅੱਛਾ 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 ਅੱਛਾ, ਤੇ ਇਹ ਕਿਹੜੇ ਮਹੀਨੇ 'ਚ ਤੁਸੀਂ ਬੀਜੀ ਸੀਗੀ, ਇਹਦੀ ਬਿਜਾਈ ਕੀਤੀ ਸੀ?
ਹਾਂ, ਇਹ ਆਪਾਂ ਫਰਵਰੀ ਦੀ ਪੱਚੀ ਤਰੀਕ ਨੂੰ ਬੀਜੀ ਸੀ, ਆਲੂਆਂ ਵਾਲੀ ਪੈਲੀ ਸੀਗੀ।
ਅੱਛਾ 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 ਅੱਛਾ, ਠੀਕ, ਆਲੂਆਂ ਤੋਂ ਬਾਅਦ ਜਿਹੜੀ ਤੁਸੀਂ ਬੀਜੀ ਹੈ ਨਾ।
ਹਾਂ, ਆਲੂਆਂ ਤੋਂ ਬਾਅਦ ਬੀਜੀ ਹੈ।
ਠੀਕ ਠੀਕ ਆ। ਇਹਦੀ ਕੱਦ ਦੀ ਗੱਲ ਕੀਤੀ ਜਾਵੇ, ਕੱਦ ਕਿੰਨਾ ਕੁ ਹੋ ਗਿਆ ਸੁਖਦਰਸ਼ਨ ਹੁਣ?
ਕੱਦ ਵੀਰੇ ਇਹਦਾ ਹੋ ਹੀ ਗਿਆ ਛੇ ਫੁੱਟ, ਛੇ ਸਵਾ ਛੇ ਫੁੱਟ ਹੋ ਗਿਆ ਜੀ।
ਅੱਛਾ ਅੱਛਾ ਅੱਛਾ।
ਹਾਂ,
ਤੇ ਜਿਹੜੀ ਇਹਦੀ ਕਟਾਈ ਉਹ ਕਦੋਂ ਕੁ ਆਪਾਂ ਕਰਨੀ ਆ?
ਕਟਾਈ ਇਹਦੀ ਕਰਾਂਗੇ ਆਪਾਂ ਇੱਕ ਸੌ ਵੀਹ ਦਿਨ ਤੋਂ ਬਾਅਦ ਜੀ।
ਇੱਕ ਸੌ ਵੀਹ ਦਿਨ ਤੋਂ ਬਾਅਦ ਹਨਾ, ਯਾਨੀ ਕਿ ਹਜੇ।
ਹਾਂਜੀ, ਹੋਰ ਦਸਾਂ ਕੁ ਦਿਨਾਂ ਨੂੰ ਨਿਸਰਨੀ ਸ਼ੁਰੂ ਹੋ ਜਾਏਗੀ, ਛੱਲੀ ਬੰਨੀ ਸਟਾਰਟ ਹੋ ਜਾਏਗੀ ਤੇ।
ਓਕੇ ਓਕੇ, ਠੀਕ ਆ, ਠੀਕ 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 ਆ।
ਹਾਂਜੀ
ਅੱਛਾ, ਜਿਹੜੀ ਆਪਾਂ ਇਹਨਾਂ ਨੂੰ ਖਾਦਾਂ ਦੀ ਗੱਲ ਕੀਤੀ ਜਾਵੇ ਹਨਾ, Makki ਬਹੁਤ ਸੋਹਣੀ ਖਲੋਤੀ ਹੋਈ ਆ, ਤੇ ਕਿ ਖਾਦਾਂ ਕਿੰਨੀਆਂ ਕੁ ਪਾਤੀਆਂ ਆਪਾਂ?
ਹਾਂਜੀ ਹਾਂਜੀ। ਖਾਦ ਵੀਰੇ ਇਹਨੂੰ ਆਪਾਂ ਬੀਜਣ ਲੱਗਾ ਇੱਕ ਗੱਟਾ ਡੀਏਪੀ ਦਾ ਨਾਲ ਕੇਰਿਆ ਜੀ, ਤੇ ਢਾਈ ਗੱਟੇ ਆਪਾਂ ਯੂਰੀਆ ਦੇ ਪਏ ਆ ਜੀ।
ਅੱਛਾ ਜੀ, ਅੱਛਾ
ਤੇ ਉਸ ਤੋਂ ਬਾਅਦ ਉੱਤੇ ਸਪਰੇਅ ਕਰਤੀ ਸੀ ਇੱਕ ਤਾਕਤ ਦੀ ਤੇਰਾਂ ਜ਼ੀਰੋ ਪੰਤਾਲੀ ਤੇ ਜਿੰਕ ਲੋਹੇ ਦੀ।
ਅੱਛਾ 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 ਅੱਛਾ।
ਹਾਂਜੀ,
ਆਪਾਂ ਇਹਦੀ ਨਸਲ ਦੀ ਗੱਲ ਕਰਦੇ ਸੀ, ਇਹ ਕਿਸਮ ਕਿਹੜੀ ਆ?
ਇਹ ਵੀਰੇ ਬਾਹਰ ਦੀ ਹੈ, ਇਕਾਨਵੇਂ ਸੌ ਅੱਠ ਪਲੱਸ।
ਅੱਛਾ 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 ਅੱਛਾ, ਇਕਾਨਵੇਂ ਸੌ, ਅੱਛਾ ਅੱਛਾ, ਇਹ ਸਪੈਸ਼ਲ ਇਸ ਵਾਸਤੇ ਆਉਂਦੀਆਂ ਹੈ।
ਹਾਂਜੀ, ਅੱਠ ਪਲੱਸ ਜੀ। ਹਾਂਜੀ, ਇਹ ਸਪੈਸ਼ਲ ਪਕਾਉਣ ਵਾਸਤੇ ਆਉਂਦੀ ਦਾਣੇ ਵਾਸਤੇ, ਤੇ ਨੌ ਕਿਲੋ ਬੀ ਪੈਂਦਾ ਕਿੱਲੇ ਦਾ।
ਅੱਛਾ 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 ਅੱਛਾ।
ਹਾਂਜੀ।
ਇਹ ਫਿਰ ਸੱਟੇ ਨਾਲ ਬੀਜੀ ਸੀ ਕਿ?
ਨਹੀਂ ਵੀਰੇ, ਪਲਾਂਟਰ ਆਉਂਦੇ ਇਹਨਾਂ ਦੀ ਸਪੈਸ਼ਲ, ਬੀਜਣ ਵਾਲੀਆਂ ਮਸ਼ੀਨਾਂ ਆਉਂਦੀਆਂ ਨੇ, ਵੈਕਿਊਮ ਰਾਹੀਂ ਬੀਜਦੀ ਉਹ।
ਅੱਛਾ ਅੱਛਾ ਅੱਛਾ
ਤੇ ਦਾਣੇ ਦਾ ਦਾਣਾ ਨੌ ਇੰਚ ਦੀ, ਤੇ ਕੋਠਾ ਜਿਹੜਾ ਪਾਉਂਦੀ ਕੋਠਿਆਂ ਤੇ ਘੇਰਦੀ, ਤੇ ਉਹ ਹੁੰਦਾ ਦੋ ਢਾਈ ਫੁੱਟ ਚੌੜਾ ਜੀ।
ਅੱਛਾ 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 ਅੱਛਾ, ਯਾਨੀ ਉਹਦਾ ਫਿਰ ਬੀਜ ਵੀ ਘੱਟ ਹੀ ਪੈਂਦਾ ਹੋਊਗਾ।
ਹਾਂਜੀ, ਵੀ ਹਾਂਜੀ, ਕਿੱਲੇ ਦਾ ਨੌ ਕਿੱਲੋ ਹੀ ਪੈਂਦਾ ਜੀ, ਇੱਕ ਨੌ ਕਿੱਲੋ।
ਕਿੱਲੇ ਦਾ ਨੌ ਕਿੱਲੋ।
ਹਾਂਜੀ,
ਅੱਛਾ, ਓਕੇ ਓਕੇ। ਅੱਛਾ, ਤੇ ਉਹ ਫਿਰ ਕਿੰਨੇ ਕੁ ਪੈਸੇ ਲੈ ਜਾਂਦੇ ਜਿਹੜੇ ਬਜਾਂਦ ਕਰਨ ਵਾਲੇ?
ਉਹ ਵੀਰੇ ਪਹਿਲਾਂ ਤਾਂ ਮਸ਼ੀਨਾਂ ਘੱਟ ਸੀ, ਹੁਣ ਮਸ਼ੀਨਾਂ ਜ਼ਿਆਦੀਆਂ ਹੋ ਗਈਆਂ ਜੀ। ਹੁਣ ਤਾਂ ਕੰਪੀਟੀਸ਼ਨ ਹੈਗਾ ਜੀ, ਗਿਆਰਾਂ ਬਾਰਾਂ ਸੌ ਰੁਪਏ ਕਿੱਲੇ ਦਾ ਲੈਂਦੇ ਜੀ।
ਅੱਛਾ ਅੱਛਾ ਅੱਛਾ,
ਹਾਂਜੀ, ਪਹਿਲਾਂ ਪੰਦਰਾਂ ਸੌ ਵੀ ਲੈਂਦੇ ਰਹੇ ਜੀ।
ਠੀਕ ਆ। ਅੱਛਾ ਸੁਖਦਰਸ਼ਨ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਹ ਅਚਾਰ ਵਾਸਤੇ ਬੀਜੀ ਆ ਜਾਂ ਇਹਦੇ ਤੁਸੀਂ ਦਾਣਾ ਕੱਢਣਾ ਵਾ?
ਨਹੀਂ ਵੀਰੇ, ਆਪਾਂ ਪਕਾਉਣੀ ਹੈ ਜੀ।
ਅੱਛਾ, ਪਕਾਉਣੀ ਆ ਯਾਨੀ ਕਿ ਨਾ।
ਹਾਂਜੀ, ਹਾਂ,
ਅੱਛਾ ਅੱਛਾ। ਤੇ ਜੇਕਰ ਇਹਦੀ ਝਾੜ ਦੀ ਗੱਲ ਕੀਤੀ ਤਾਂ ਤੁਹਾਡੇ ਉਸ ਤੋਂ ਕਿੰਨਾ ਕੁ ਝਾੜ ਆ ਸਕਦਾ ਤਕਰੀਬਨ?
ਉਸ ਤੇ ਵੀਰੇ Makki ਦਾ ਹਿਸਾਬ ਹੁੰਦਾ ਏ ਵੱਢਣ ਤੇ ਹੀ ਜੇ।
ਅੱਛਾ, ਠੀਕ ਠੀਕ ਆ। ਅੱਛਾ, ਮੈਂ ਨਾ ਦੇਖਿਆ ਸੀ ਪਾਣੀ ਬਹੁਤ ਤੁਸੀਂ ਲਾਇਆ, ਪਾਣੀ ਕਿਵੇਂ ਲਾ ਰਹੇ ਹੋ ਜਿਹੜੀ?
ਪਾਣੀ ਵੀਰੇ ਹੁਣ ਇਹ ਨਿਸਰਨੀ ਸਟਾਰਟ ਹੋ ਗਈ, ਹੁਣ ਇਹਨੇ ਪਾਣੀ ਵੀ ਝੋਨੇ ਵਾਂਗੂ ਜ਼ਿਆਦਾ ਹੀ ਪੀਣਾ, ਤੇ ਹੁਣ ਇਹਦਾ ਥੱਲੇ ਵੱਤਰ ਗਿੱਲਾ ਹੀ ਰੱਖਣਾ ਪੈਂਦਾ ਜੀ।
ਅੱਛਾ, ਠੀਕ ਆ।
ਬਾਕੀ ਜ਼ਿਆਦਾ ਨਹੀਂ, ਇੱਕ ਕਿੱਲੇ ਦੇ ਵਿੱਚ ਇੱਕ ਘੰਟਾ ਵੀ ਚੱਲਦੀ ਮੋਟਰ।
ਹਰ ਰੋਜ਼?
ਹਾਂ, ਨਹੀਂ, ਇੱਕ ਦਿਨ ਮਤਲਬ ਲਾਈਏ ਤਿੰਨ ਦੋ ਤਿੰਨ ਦਿਨ ਨਿਕਲ ਜਾਂਦੇ, ਤਿੰਨ ਦਿਨ।
ਹਾਂ, ਅੱਛਾ ਅੱਛਾ।
ਹਾਂਜੀ।
ਯਾਨੀ ਕਿ ਸਟਾਰਟਿੰਗ ਦੀ ਗੱਲ ਕੀਤੀ ਜਦੋਂ ਨਿ- ਮ- ਜਿਹੜੀ Makki ਆ, ਜਦੋਂ ਉੱਗਰ ਆਉਂਦੀ ਹੈ, ਯਾਨੀ ਕਿ ਜਦੋਂ ਬੂਟਾ ਛੋਟਾ ਹੁੰਦਾ, ਉਦੋਂ ਪਾਣੀ ਕਦੋਂ ਲਾਉਣਾ ਚਾਹੀਦਾ ਵਾ?
ਹਾਂਜੀ। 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 ਸਟਾਰਟਿੰਗ ਦੇ ਵਿੱਚ ਵੀਰੇ ਇੱਕ ਵਾਰ ਪਹਿਲਾਂ ਆਪਾਂ ਸੁੱਕੇ ਥਾਂ ਤੇ ਬੀਜਦੇ ਹਾਂ, ਬੀਜ ਕੇ ਨਾਲ ਦੀ ਨਾਲ ਪਾਣੀ ਲਾ ਦਈਦਾ ਜੀ।
ਹਾਂ ਹਾਂ ਹਾਂ।
ਫਿਰ ਇੱਕ ਹਫ਼ਤੇ ਬਾਅਦ ਲਾ ਦਈਦਾ ਜੀ।
ਅੱਛਾ
ਉਦੋਂ ਪਾਣੀ ਬਹੁਤ ਧਿਆਨ ਨਾਲ ਲਾਉਣਾ ਹੁੰਦਾ ਜੀ, ਵੀ ਜ਼ਿਆਦਾ ਭਾਰਾ ਨਾ ਲੱਗ ਜੇ, ਵੀ ਜੇ ਭਾਰਾ ਲੱਗ ਜੇ ਫਿਰ ਨਾ ਦਬ ਜਾਂਦੀ ਏ।
ਅੱਛਾ। ਹੂੰ ਹੂੰ।
ਤੇ ਉਹ ਥੱਲੇ ਥੱਲੇ ਹੀ ਲਾਉਣਾ ਹੁੰਦਾ, ਗਿੱਲਾ ਹੀ ਕਰਨਾ ਹੁੰਦਾ ਬਸ, ਯਾਨੀ ਕਿ ਸਲਾਬ ਹੀ ਜਾਵੇ।
ਅੱਛਾ ਅੱਛਾ।
ਹਾਂਜੀ।
ਤੇ ਜਿਹੜਾ ਹੁਣ ਪਾਣੀ ਦੀ ਗੱਲ ਕਰਦੇ ਵੀ ਹੁਣ ਪਾਣੀ ਕਦੋਂ ਲਾਉਣਾ ਚਾਹੀਦਾ ਵੀ ਇਹਨੂੰ?
ਹੁਣ ਪਾਣੀ ਵੀਰੇ ਚੱਲੀ ਜਾਣਾ ਇਹਨੂੰ, ਬੱਤਰ ਖੁਸ਼ਕ ਹੋਣ ਦੇਣੇ ਨਹੀਂ, ਗਿੱਲੇ ਬੱਤਰ ਪਾਣੀ ਲਾਈ ਜਾਣਾ ਜੀ,
ਅੱਛਾ ਅੱਛਾ ਅੱਛਾ। ਕੁੱਲ ਮਿਲਾ ਕੇ ਤੁਹਾਡਾ ਕਹਿਣਾ ਵੀ ਇਹਨੂੰ ਸੁੱਕਣਾ ਸੁੱਕਣ ਨਹੀਂ ਦੇਣਾ ਚਾਹੀਦਾ ਨਾ?
ਸੁੱਕਣ ਨਹੀਂ ਦੇਣਾ ਜੀ। ਹਾਂਜੀ।
ਹਾਂ ਹਾਂ ਹਾਂ, ਜੇ ਸੁੱਕਣਗੇ।
ਹੁਣ ਗਰਮੀ ਪੈਣ ਲੱਗ ਪੈਣੀ ਹੈ ਜੀ, ਫਿਰ ਤਾਂ ਪਾਣੀ ਬਹੁਤ।
ਹਾਂ ਹਾਂ। ਅੱਛਾ ਅੱਛਾ, ਠੀਕ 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 ਆ।
ਹਾਂਜੀ।
ਹੋਰ ਕੀ ਖਾਸੀਅਤ ਆ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ Kisan ਵੀਰਾਂ ਨੂੰ?
ਖਾਸੀਅਤ ਇਹੀ ਆ ਵੀਰੇ ਵੀ ਜਿਹੜੀ ਪਕਾਵੀਂ Makki ਥੋੜੀ ਟਾਈਮ ਨਾਲ ਬੀਜੀ ਜਾਵੇ ਵਧੀਆ ਜੀ।
ਹੂੰ।
ਕਈ ਜ਼ਿਮੀਂਦਾਰ ਜਿਵੇਂ ਹੁਣ ਕਣਕ ਤੋਂ ਬਾਅਦ ਬੀਜਦੇ, ਫਿਰ ਉਹ ਗਰਮੀ ਜ਼ਿਆਦਾ ਆ ਜਾਂਦੀ ਉਹਦੇ, ਫਿਰ ਇੱਕ ਤਾਂ ਦਾਣਾ ਨਹੀਂ ਓਨਾ ਵਧੀਆ ਬਣਦਾ ਜੀ, ਤੇ ਝਾੜ ਵੀ ਨਹੀਂ ਵਧੀਆ ਦਿੰਦੀ ਫਿਰ ਗਰਮੀ 'ਚ ਆ ਕੇ।
ਅੱਛਾ ਅੱਛਾ। ਠੀਕ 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 ਠੀਕ। ਅੱਛਾ ਅੱਛਾ ਅੱਛਾ।
ਹਾਂਜੀ।
ਅੱਛਾ ਬਾਈ, ਜੇਕਰ ਇਹਦੀ ਪੈਦਾਵਾਰ ਦੀ ਗੱਲ ਕੀਤੀ ਤੁਸੀਂ ਕਿ ਇੱਕ ਸੌ ਸੱਠ ਮਣ ਪ੍ਰਤੀ ਏਕੜ ਨਿਕਲ ਜਾਂਦੀ ਸੀ, ਇੱਕ ਸੌ ਸੱਠ ਪੈਂਹਠ ਮਣ ਹੈ ਨਾ?
ਹਾਂਜੀ। ਹਾਂਜੀ।
ਤੇ ਕਿੰਨੇ ਕੁ ਰੁਪਈਏ ਕਿਲੋ ਜਿਹੜੀ ਵਿਕਦੀ ਹੈ, ਇੱਕ ਕੁਆਂਟਲ ਕਿਹੜੇ ਹਿਸਾਬ ਨਾਲ ਵਿਕਦੀ ਹੈ?
ਕੁਆਂਟਲ ਵੀਰੇ ਉਹ ਉਹੀ ਹੈ ਨਾ ਜੀ, ਜੇ ਗਿੱਲੀ ਹੈ ਜੀ, ਜਿੰਨੀ ਗਿੱਲੀ ਉਸ ਹਿਸਾਬ ਨਾਲ ਇਹਦਾ ਰੇਟ ਹੈ ਜੀ।
ਹਾਂ। ਅੱਛਾ ਅੱਛਾ
ਪਿਛਲੀ ਵਾਰੀ ਜਿਵੇਂ ਫੁੱਲ ਸੁਕਾ ਕੇ ਰੇਟ ਹੈਗਾ ਅਠਾਰਾਂ ਸੌ ਰੁਪਈਆ ਜੀ, ਤੇ ਜਿਵੇਂ ਗਿੱਲੀ ਜਿੰਦਾ ਮੋਇਸਚਰ ਵਿੱਚ ਜ਼ਿਆਦਾ ਜੀ, ਉਹ ਹਜ਼ਾਰ ਰੁਪਈਏ, ਗਿਆਰਾਂ ਸੌ ਰੁਪਈਏ, ਬਾਰਾਂ ਸੌ ਰੁਪਈਏ, ਜਿਹੋ ਜਿਹੀ ਕਿਸੇ ਨੇ ਵੱਢੀ ਹੈ ਜੀ।
ਅੱਛਾ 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 ਅੱਛਾ।
ਹਾਂਜੀ।
ਤੇ ਜੇ ਸੁਕਾ ਕੇ ਸੁਕਾ ਕੇ ਵੇਚ ਕੇ?
ਪੂਰੀ ਸੁਕਾ ਕੇ ਵੇਚੀਏ ਤੇ ਮਤਲਬ ਪ੍ਰਾਈਵੇਟ ਹੀ ਰੇਟ ਇਹਨਾਂ ਦੇ।
ਹੂੰ ਹੂੰ।
ਤੇ ਪਿਛਲੀ ਵਾਰੀ ਫੁੱਲ ਸੁਕਾ ਕੇ ਅਠਾਰਾਂ ਅਠਾਰਾਂ ਸੌ ਰੁਪਈਏ ਕੁਇੰਟਲ ਦਾ ਰੇਟ ਸੀਗਾ, ਅਠਾਰਾਂ ਉੱਨੀ ਸੌ ਰੁਪਈਏ ਕੁਇੰਟਲ।
ਯਾਨੀ ਕਿ ਅਠਾਰਾਂ, ਠੀਕ, ਯਾਨੀ ਕਿ ਇੱਕ ਲੱਖ ਰੁਪਏ ਦੇ ਕਿੱਲੇ ਨਿਕਲ ਜਾਂਦੀ ਹੈ ਨਾ ਜੇ ਸੁਕਾ ਕੇ ਵੀ ਚੀਜ਼ ਹੈ ਨਾ, ਫਿਰ ਤਾਂ ਯਾਰ ਬਹੁਤ ਵਧੀਆ ਫਸਲ ਹੈ ਨਾ।
ਹਾਂਜੀ। ਸੁਕਾ ਕੇ ਵੇਚ। ਹਾਂਜੀ।
ਤੇ ਲੈ ਵੀ ਜੇ ਕੋਈ Kisan ਵੀਰੋ ਤੁਹਾਨੂੰ ਕੋਈ ਹੋਰ ਜ਼ਰੂਰਤ ਹੋਈ ਹੈ ਨਾ, ਤੇ ਮੈਂ ਆਪਣੇ ਸੁਖਦਰਸ਼ਨ ਵੀਰੇ ਦਾ ਨੰਬਰ ਜਿਹੜਾ ਉਹ ਐਡ ਕਰ ਦੂੰਗਾ ਵਿੱਚ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਵਧੀਆ ਮੁੰਡਾ ਆਪਣਾ ਤੇ ਤੁਹਾਨੂੰ ਜਿਹੜੀ ਉਹ ਜਾਣਕਾਰੀ ਵੀ ਦੇ ਸਕਦਾ। ਓਕੇ ਜੀ, ਧੰਨਵਾਦ ਸਭ ਦਾ।